Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਜਿਹੜਾ ਵੈਨਜ਼ੂਏਲਾ ਦੇ ਲੋਕਾਂ ਨੂੰ ਡਿਪੋਰਟ ਕਰਨ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਰਾਸ਼ਟਰਪਤੀ ਟਰੰਪ ਦੇ ਖਿਲਾਫ ਫੈਸਲਾ ਦਿੱਤਾ। ਦੂਜੀ ਗੱਲਬਾਤ, Donald Trump US space station ਨੂੰ ਕੋਲੋਰਾਡੋ ਤੋਂ ਐਲਾਬਾਮਾ ਮੂਵ ਕਰਨੇ ਚਾਹੁੰਦੇ ਆ ਤੇ ਇਸ ਮੂਵ ਕਰਨ ਦੇ ਪਿੱਛੇ ਰਾਜਨੀਤੀ ਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜੇ, ਹਾਊਸ ਕਮੇਟੀ ਵੱਲੋਂ ਐਪਸਟੀਨ ਫਾਈਲਾਂ ਰਿਲੀਜ਼ ਕੀਤੀਆਂ ਗਈਆਂ। ਚੌਥੀ ਗੱਲਬਾਤ ਕਰਨੀ ਹੈ, ਚੀਨ ਨੇ ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ ਮਿਲਟਰੀ ਪਰੇਡ ਆ, ਉਹ ਕੀਤੀ ਹੈ। ਤੇ ਆਖਰ ਦੇ ਵਿੱਚ ਗੱਲਬਾਤ ਚੈਟ GPT ਦੇ ਪੈਰੈਂਟਲ ਕੰਟਰੋਲ ਬਾਰੇ ਕਰਾਂਗੇ। ਚੈਟ GPT ਇੱਕ ਨਵਾਂ ਫੀਚਰ ਪੈਰੈਂਟਲ ਕੰਟਰੋਲ ਉਹਦੇ ਵਿੱਚ ਐਡ ਕਰਨ ਜਾ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਅੱਜ ਵੈਨਜ਼ੂਏਲਾ ਦੇ ਲੋਕਾਂ ਦੇ ਡਿਪੋਰਟ ਮਾਮਲੇ ਦੇ ਵਿੱਚ ਅਦਾਲਤ ਨੇ ਰਾਸ਼ਟਰਪਤੀ ਟਰੰਪ ਦੇ ਖਿਲਾਫ ਫੈਸਲਾ ਦਿੱਤਾ। The Fifth Circuit Court of Appeals, ਜਿਹੜੀ ਕਿ ਇੱਕ US federal appeals court ਆ, ਉਹਨੇ ਇੱਕ ਫੈਸਲਾ ਦਿੱਤਾ। ਫੈਸਲਾ ਰਾਸ਼ਟਰਪਤੀ ਟਰੰਪ ਦੇ ਉਸ ਫੈਸਲੇ ਦੇ ਖਿਲਾਫ ਆ ਜਿਹਦੇ ਵਿੱਚ ਇਹ ਇੱਕ ਵੈਨਜ਼ੂਏਲਾ ਦੇ ਗਰੁੱਪ ਨੂੰ, ਇੱਕ ਲੋਕਾਂ ਨੂੰ ਡਿਪੋਰਟ ਕਰਨ ਬਾਰੇ ਗੱਲਬਾਤ ਕਰ ਰਹੇ ਆ। ਰਾਸ਼ਟਰਪਤੀ ਟਰੰਪ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਕਾਨੂੰਨ ਦੀ ਵਰਤੋਂ ਕੀਤੀ ਹੈ ਜਿਹੜਾ ਕਿ 1798 ਦਾ ਆ, ਇਹਨੂੰ ਏਲੀਅਨ ਐਨੀਮੀਜ਼ ਐਕਟ ਕਿਹਾ ਗਿਆ। ਏਲੀਅਨ ਐਨੀਮੀਜ਼ ਐਕਟ ਦੇ ਤਹਿਤ ਰਾਸ਼ਟਰਪਤੀ ਟਰੰਪ ਨੇ ਜਸਟੀਫਾਈ ਇਹ ਕੀਤਾ ਕਿ ਕਿਸੇ ਬੰਦੇ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ। ਡਿਪੋਰਟ ਕਰਨ ਦਾ ਇੱਕ ਤਰੀਕਾ ਤਾਂ ਇਹ ਆ ਕਿ ਉਹਨੂੰ ਸੁਣਵਾਈ ਦਾ ਮੌਕਾ ਦਿੱਤਾ ਜਾਵੇ ਕਿ ਤੈਨੂੰ ਡਿਪੋਰਟ ਕੀਤਾ ਜਾਣਾ ਜਾਂ ਤੂੰ ਗਲਤ ਤਰੀਕੇ ਨਾਲ ਇੱਥੇ ਰਹਿ ਰਿਹਾ। ਅਦਾਲਤ ਉਹਦੇ ਤੇ ਸੁਣਵਾਈ ਕਰੇ, ਅਦਾਲਤ ਕਾਰਵਾਈ ਕਰੇ, ਕਾਰਵਾਈ ਤੋਂ ਬਾਅਦ ਬੰਦੇ ਨੂੰ ਡਿਪੋਰਟ ਕਰ ਦੇਵੇ ਜੇ ਫੈਸਲਾ ਹੁੰਦਾ ਹੈ। ਪਰ ਰਾਸ਼ਟਰਪਤੀ ਟਰੰਪ ਕੀ ਕਰਦੇ ਆ? 24 ਘੰਟੇ ਦੇ ਵਿੱਚ ਵਿੱਚ ਇਹ ਕਹਿੰਦੇ ਮੈਂ ਬੰਦੇ ਫੜ ਕੇ ਡਿਪੋਰਟ ਕਰਨੇ ਆ। ਤੇ ਕਿੰਨੇ ਇਹਨਾਂ ਨੇ ਪਹਿਲਾਂ ਹੀ ਐਲਾਨ ਕਰ ਚੁੱਕੇ ਕਿ ਇੰਨੇ ਰੋਜ਼ ਇਮੀਗ੍ਰੈਂਟ ਜਿਹੜੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤੇ ਜਾਣੇ ਆ। ਉਹ ਭੇਜਣ ਦੇ ਲਈ ਇੱਕ ਇਹਨਾਂ ਨੇ ਕਾਨੂੰਨ ਜਿਹਦੀ ਵਰਤੋਂ ਕੀਤੀ ਸੀ 1798 ਦਾ, ਜਿਹਨੂੰ ਏਲੀਅਨ ਐਨੀਮੀਜ਼ ਐਕਟ ਕਿਹਾ ਗਿਆ। ਹੁਣ ਇਹਨਾਂ ਅਦਾਲਤ ਨੇ ਇਹ ਕਹਿ ਦਿੱਤਾ ਕਿ ਜਿਹੜਾ ਏਲੀਅਨ ਐਨੀਮੀਜ਼ ਐਕਟ ਆ, ਜਿਹੜਾ ਉਹ ਕਾਨੂੰਨ ਆ, ਉਹਦੀ ਵਰਤੋਂ ਅਮਰੀਕਾ ਦੇ ਅੱਜ ਦੇ ਹਾਲਾਤ ਦੇ ਵਿੱਚ ਜਿਹੜੇ ਹੋਣਾ ਨਹੀਂ ਕੀਤੀ ਜਾ ਸਕਦੀ। ਇਹ ਕਾਨੂੰਨ ਦੀ ਵਰਤੋਂ ਕਦੋਂ ਕੀਤੀ ਜਾ ਸਕਦੀ ਹੈ? ਇਹ ਕਾਨੂੰਨ ਇਹ ਕਹਿੰਦਾ ਕਿ ਇਹ ਕਾਨੂੰਨ ਦੇ ਅਨੁਸਾਰ ਡੈਪੋਟੇਸ਼ਨ ਕੀਤੀ ਜਾ ਸਕਦੀ, ਕਿਸੇ ਬੰਦੇ ਨੂੰ ਵੀ ਡਿਪੋਰਟ ਕੀਤਾ ਜਾ ਸਕਦਾ ਜੇ ਉਹ ਅਮਰੀਕਾ ਦੇ ਵਿੱਚ ਇਨਵੇਡ ਕਰਦਾ, ਮਤਲਬ ਇਨਵੇਡ ਕਰ ਗਿਆ ਜਾਂ ਕੋਈ ਲੜਾਈ ਲੱਗੀ ਆ ਉਸ ਵੇਲੇ। ਨਾਰਮਲ ਸਮੇਂ ਦੇ ਵਿੱਚ ਇਸ ਕਾਨੂੰਨ ਦੀ ਵਰਤੋਂ ਕਰਕੇ ਕਿਸੇ ਬੰਦੇ ਨੂੰ 24 ਘੰਟਿਆਂ ਦੇ ਵਿੱਚ ਦੇਸ਼ ਤੋਂ ਬਾਹਰ ਨਹੀਂ ਕੀਤਾ ਜਾ ਸਕਦਾ। ਇਸ ਕਾਨੂੰਨ ਦੀ ਵਰਤੋਂ ਕਹਿੰਦੇ ਇਸ ਵੇਲੇ ਗਲਤ ਆ। ਨਾ ਤਾਂ ਇਸ ਵੇਲੇ ਕੋਈ ਇਦਾਂ ਦਾ ਇਨਵੇਡ ਕੀਤਾ ਕਿਸੇ ਨੇ, ਨਾ ਕੋਈ ਲੜਾਈ ਲੱਗੀ ਹੈ ਅਮਰੀਕਾ ਦੀ, ਤੇ ਫਿਰ ਇਸ ਐਕਟ ਦੀ ਵਰਤੋਂ ਕਿਉਂ ਕੀਤੀ ਜਾਵੇ? ਤਿੰਨ ਜੱਜ ਸੀ, ਦੋ ਨੇ ਫੈਸਲਾ ਹੱਕ ਦੇ ਵਿੱਚ ਦਿੱਤਾ ਇਸ ਤੇ ਤੀਜੇ ਜਿਹੜੇ ਆ ਉਹਨਾਂ ਨੇ ਫੈਸਲਾ ਵਿਰੋਧ ਦੇ ਵਿੱਚ ਦਿੱਤਾ। ਹੁਣ ਜੱਜ ਜਿਹੜੇ ਲੈਲੀ ਸਾਊਥਵਿਕ ਆ, ਇਹਨਾਂ ਨੂੰ ਬੁਸ਼ ਨੇ ਅਪੁਆਇੰਟ ਕੀਤਾ ਸੀ ਤੇ ਦੂਜੇ ਇਰਮਾ ਕੈਰਿਲੋ, ਜਿਨ੍ਹਾਂ ਨੂੰ ਬਾਈਡਨ ਨੇ ਅਪੁਆਇੰਟ ਕੀਤਾ ਸੀ। ਇਹਨਾਂ ਦੋਵਾਂ ਨੇ ਮੈਜੋਰਿਟੀ ਦੇ ਨਾਲ ਫੈਸਲਾ ਦਿੱਤਾ ਤੇ ਜਿਹੜੇ ਐਂਡਰਿਊ ਓਲਡਮ ਆ, ਜਿਨ੍ਹਾਂ ਨੂੰ ਟਰੰਪ ਨੇ ਅਪਾਇੰਟ ਕੀਤਾ ਸੀ, ਉਹ ਇਸ ਫੈਸਲੇ ਦੇ ਨਾਲ ਅਸਹਿਮਤ ਹੋਏ ਆ। ਰਾਸ਼ਟਰਪਤੀ ਟਰੰਪ ਨੇ ਇਹ ਦਾਅਵਾ ਕੀਤਾ ਪਿਛਲੇ ਸਮੇਂ ਦੇ ਵਿੱਚ, ਜਿਹੜੇ ਬੰਦੇ ਵੈਨਜ਼ੂਏਲਾ ਤੋਂ ਆਏ ਆ, ਇਹ ਟ੍ਰੈਨ ਡੀ ਅਰਾਗੁਆ, ਟ੍ਰੈਨ ਡੀ ਅਰਾਗੁਆ ਇੱਕ ਟੈਰਰਿਸਟ ਗਰੁੱਪ ਆ ਉੱਥੇ ਦਾ, ਕਿ ਇਹ ਅਮਰੀਕਾ ਦੇ ਵਿੱਚ ਆਏ ਆ ਤੇ ਇਸ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ, ਕਿਉਂਕਿ ਦੋ ਜਿਹੜੀਆਂ ਪਹਿਲਾਂ ਗੱਲਾਂ ਕੀਤੀਆਂ ਗਈਆਂ ਕਿ ਦੋ ਤਰੀਕੇ ਦੇ ਨਾਲ ਇਸ ਐਕਟ ਦੀ ਵਰਤੋਂ ਕੀਤੀ ਜਾ ਸਕਦੀ ਹੈ। ਇੱਕ ਤੇ ਅਮਰੀਕਾ ਦੇ ਵਿੱਚ ਲੜਾਈ ਲੱਗੀ ਹੋਵੇ, ਦੂਜਾ ਕੋਈ ਬੰਦਾ ਇਨਵੇਡ ਕਰ ਜਾਵੇ, ਇੱਥੇ ਘੁਸਪੈਠ ਕਰ ਜਾਵੇ, ਦਾਖਲ ਹੋ ਜਾਵੇ। ਹੁਣ ਰਾਸ਼ਟਰਪਤੀ ਟਰੰਪ ਦਾ ਕਹਿਣਾ ਇਹ ਆ ਕਿ ਵੈਨਜ਼ੂਏਲਾ ਦਾ ਇੱਕ ਗੈਂਗ ਆ ਬਹੁਤ ਵੱਡਾ, ਜਿਹਨੂੰ ਟ੍ਰੈਨ ਡੀ ਅਰਾਗੁਆ ਕਿਹਾ ਜਾਂਦਾ, ਉਹ ਅਸਲ ਦੇ ਵਿੱਚ ਅਮਰੀਕਾ ਦੀ ਟੈਰੀਟਰੀ ਦੇ ਵਿੱਚ ਇਨਵੇਡ ਕਰ ਗਿਆ। ਇਹ ਗੈਂਗ ਮੈਂਬਰ ਨੇ ਤੇ ਇਹਦੇ ਕਹਿ ਕੇ ਇਹਨੂੰ ਅਸੀਂ ਬਾਹਰ ਕੱਢਣਾ। ਰਾਸ਼ਟਰਪਤੀ ਟਰੰਪ ਦੀ ਇਸ ਦਲੀਲ ਨੂੰ ਕੋਰਟ ਨੇ ਰਿਜੈਕਟ ਕਰ ਦਿੱਤਾ। ਉਹ ਕਹਿੰਦੇ ਵੀ ਇਦਾਂ ਦੀ ਗੱਲ ਕੋਈ ਨਹੀਂ ਹੈ। ਦੂਜਾ ਜਿਹੜਾ ACLU ਆ, ਅਮਰੀਕਨ ਸਿਵਲ ਲਿਬਰਟੀ ਯੂਨੀਅਨ ਆ, ਉਹਨਾਂ ਨੇ ਵੈਨਜ਼ੂਏਲਨ ਜਿਹੜੇ ਸੀਗੇ ਉਹਨਾਂ ਨੂੰ ਰਿਪਰੈਜ਼ੈਂਟ ਕੀਤਾ, ਉਹਨਾਂ ਦੇ ਹੱਕ 'ਚ ਗੱਲ ਕੀਤੀ ਤੇ ਉਹ ਕਹਿੰਦੇ ਕਿ ਸਰਕਾਰ ਐਮਰਜੈਂਸੀ ਕੋਰਟ ਦੀ ਦੇਖ ਰੇਖ ਤੋਂ ਬਿਨਾਂ ਡਿਕਲੇਅਰ ਨਹੀਂ ਕਰ ਸਕਦੀ, ਵੀ ਜੇ ਸੱਚਮੁੱਚ ਇਨਵੇਜਨ ਹੋਈ ਆ US ਦੇ ਵਿੱਚ, ਅਮਰੀਕਾ ਦੇ ਵਿੱਚ, ਤਾਂ ਉਹਦਾ ਅਦਾਲਤ ਦੇਖ ਰੇਖ ਕਰਕੇ ਉਹਦਾ ਪ੍ਰੋਪਰ ਤਰੀਕੇ ਦੇ ਨਾਲ ਇੱਕ ਐਲਾਨ ਕੀਤਾ ਜਾਊਗਾ। ਕੱਲਾ ਰਾਸ਼ਟਰਪਤੀ ਇਹ ਫੈਸਲਾ ਇਸ ਤਰੀਕੇ ਦੇ ਨਾਲ ਨਹੀਂ ਕਰ ਸਕਦਾ। ਇਹ ਜਿਹੜੇ ਵੈਨਜ਼ੂਏਲਨ ਨੇ, ਵੈਨਜ਼ੂਏਲਾ ਦੇਸ਼ ਆ, ਜਿਹੜੇ ਉੱਥੋਂ ਆਏ ਲੋਕ ਨੇ, ਜਿਨ੍ਹਾਂ ਨੂੰ ਡੈਪੋਰਟੇਸ਼ਨ ਕਰਨ ਦੀ ਗੱਲਬਾਤ ਚੱਲ ਰਹੀ ਆ, ਇਹਨਾਂ ਨੂੰ ਟੈਕਸਸ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਆ। ਇਹਨਾਂ ਦੀਆਂ ਗੈਂਗ ਟਾਈਜ਼ ਨੇ, ਵੀ ਉਹਨਾਂ ਦੇ ਨਾਲ ਇਹਨਾਂ ਦਾ ਸਬੰਧ ਆ। ਸੁਪਰੀਮ ਕੋਰਟ ਨੇ ਪਹਿਲਾਂ ਵੀ ਇਹ ਕਹਿ ਦਿੱਤਾ ਸੀ ਕਿ ਜਿਹੜਾ ਇਹ ਡਿਪੋਰਟ ਕਰਨਾ ਆ, ਇਹਨੂੰ ਪ੍ਰੋਪਰ ਡਿਪੋਰਟ ਕੀਤਾ ਜਾ ਸਕਦਾ। ਕਿਸੇ ਬੰਦੇ ਨੂੰ ਵੀ ਜਿਹੜਾ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਰਹਿ ਰਿਹਾ, ਉਹਨੂੰ ਡਿਪੋਰਟ ਕੀਤਾ ਜਾ ਸਕਦਾ, ਇਹ ਕੋਈ ਵੱਡੀ ਗੱਲ ਨਹੀਂ ਹੈ, ਪਰ ਉਹਦਾ ਪ੍ਰੋਪਰ ਕੋਰਟ ਰਿਵਿਊ ਹੋਣਾ ਚਾਹੀਦਾ, ਉਹਦੀ ਅਦਾਲਤੀ ਕਾਰਵਾਈ ਹੋਣੀ ਚਾਹੀਦੀ ਆ। ਤੇ ਇਸੇ ਕਰਕੇ ਉਹਨੇ ਰਾਸ਼ਟਰਪਤੀ ਟਰੰਪ ਨੂੰ ਜਾਂ ਟਰੰਪ ਐਡਮਿਨਿਸਟ੍ਰੇਸ਼ਨ ਦੀ ਆਲੋਚਨਾ ਕੀਤੀ ਸੀ ਵੀ ਇਹ 24 ਘੰਟੇ ਵਾਲਾ ਫਾਰਮੂਲਾ ਜਿਹੜਾ ਗਲਤ ਲਾ ਰਹੇ ਆ। ਸੋ ਹਜੇ ਇਹ ਕੇਸ ਓਵਰ ਨਹੀਂ ਹੋਇਆ। ਐਡਮਿਨਿਸਟ੍ਰੇਸ਼ਨ ਜਿਹੜਾ ਉਹ ਹੁਣ ਫਿਫਥ ਸਰਕਟ ਆ, ਇਹਨਾਂ ਨੂੰ ਫੇਰ ਪੁੱਛ ਸਕਦੇ ਕਿ ਰੀਹੀਅਰ ਕਰਨ ਦੇ ਲਈ ਦੁਬਾਰਾ ਸੁਣਵਾਈ ਦੀ ਗੱਲਬਾਤ ਕਰ ਸਕਦੇ ਆ ਤੇ ਇਹ ਸਾਰਾ ਕੁਝ ਫਿਰ ਸੁਪਰੀਮ ਕੋਰਟ ਤੱਕ ਜਾ ਸਕਦਾ। ਇੱਥੇ ਇੱਕ ਇਹ ਵੀ ਗੱਲ ਵਰਣਨਯੋਗ ਆ ਕਿ ਕੱਲ ਦੀ ਜਿਹੜੀ ਖਬਰ ਸੀ, ਅਮਰੀਕਾ ਦੀ ਮਿਲਟਰੀ ਨੇ ਇੱਕ ਜਿਹੜੀ ਕਿਸ਼ਤੀ ਆ ਉਹਨੂੰ ਬੰਬ ਦੇ ਨਾਲ ਉਡਾ ਦਿੱਤਾ ਕੈਰੇਬੀਅਨ ਸੀ ਦੇ ਵਿੱਚ, 11 ਲੋਕ ਮਾਰ ਦਿੱਤੇ ਔਰ ਮੰਨਿਆ ਜਾ ਰਿਹਾ ਸੀ ਕਿ ਇਹ ਡਰੱਗ ਲੈ ਕੇ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਸੀ। ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਕਿ ਜਿਹੜੇ ਮਾਰੇ ਗਏ ਆ ਨਾਰਕੋ ਟੈਰਰਿਸਟ ਸੀਗੇ, ਜਿਹੜੇ ਡਰੱਗ ਲੈ ਕੇ ਅੱਤਵਾਦੀ ਆ ਰਹੇ ਸੀ ਉਹ ਸੀਗੇ, ਔਰ ਇਹਨਾਂ ਦਾ ਸੰਬੰਧ ਇਸੇ ਵੈਨਜ਼ੂਏਲਾ ਦੇ ਗੈਂਗ ਦੇ ਨਾਲ ਸੀਗਾ ਜਿਹੜਾ ਟ੍ਰੈਨ ਡੀ ਅਰਾਗੁਆ ਆ। ਸੋ ਉਹ ਵੀ ਉਹਨਾਂ ਨੇ ਕਿਹਾ ਕਿ ਇਹ ਜਿਹੜਾ, ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਲੋਕ ਜਿਹੜਾ ਵੈਨਜ਼ੂਏਲਾ ਦਾ ਰਾਸ਼ਟਰਪਤੀ ਆ ਨਿਕੋਲਸ ਮਾਡੂਰੋ, ਉਹਦੇ ਲਈ ਕੰਮ ਕਰ ਰਹੇ ਸੀ। ਵੀ ਅਸਲ ਦੇ ਵਿੱਚ ਸਾਰਾ ਕੋਈ ਸਰਕਾਰ, ਅੱਤਵਾਦੀ ਜਾਂ ਸਾਰੇ ਦਾ ਸਾਰਾ ਦੇਸ਼ ਇੱਕੋ ਪਾਸੇ ਆ। ਇੱਕ ਰਾਸ਼ਟਰਪਤੀ ਟਰੰਪ ਨੇ ਵੀਡੀਓ ਪੋਸਟ ਕੀਤੀ ਜਿਹਦੇ ਵਿੱਚ ਸਟ੍ਰਾਈਕ ਦੱਸੀ ਔਰ ਸਾਫ਼ ਤੌਰ ਦੇ ਉੱਤੇ ਦਿਸ ਰਿਹਾ ਵੀ ਕਿੱਦਾਂ ਇੱਕ ਛੋਟੀ ਜਿਹੀ ਕਿਸ਼ਤੀ ਨੂੰ ਐਕਸਪਲੋਡ ਕੀਤਾ ਗਿਆ ਉਹਨਾਂ ਅੰਤਰਰਾਸ਼ਟਰੀ ਪਾਣੀਆਂ ਦੇ ਵਿੱਚ। ਇਹ ਹੁਣ ਤੱਕ ਦਾ ਜਿਹੜੀ ਇਹ ਸਟ੍ਰਾਈਕ ਆ, ਟਰੰਪ ਐਡਮਿਨਿਸਟ੍ਰੇਸ਼ਨ ਦੀ ਪਹਿਲੀ ਡਰੱਗ ਟ੍ਰੈਫਿਕਰਸ ਦੇ ਨਾਲ ਸਟ੍ਰਾਈਕ ਆ ਸਿੱਧੀ ਸਿੱਧੀ, ਕਿ ਜਿਹਦੇ ਵਿੱਚ ਇਹਨਾਂ ਨੇ ਬੰਬ ਮਾਰ ਕੇ ਸਾਰੀ ਦੀ ਸਾਰੀ ਕਿਸ਼ਤੀ ਉਡਾ ਦਿੱਤੀ। ਜਿਹੜੇ ਮਾਡੂਰੋ ਆ, ਉੱਥੋਂ ਦੇ ਰਾਸ਼ਟਰਪਤੀ ਆ, ਉਹਨਾਂ ਨੇ ਕਿਹਾ ਕਿ ਜਿਹੜੀ ਅਮਰੀਕਾ ਦੀ ਮਿਲਟਰੀ ਆ ਇਹ ਗਲਤ ਕਰ ਰਹੀ ਆ, ਕੈਰੇਬੀਅਨ ਸੀ ਦੇ ਵਿੱਚ ਇਹ ਉਹ ਕਹਿੰਦੇ ਸਾਡੇ ਲਈ ਇੱਕ ਬਹੁਤ ਵੱਡਾ ਖਤਰਾ ਆ ਕਿ ਅਸੀਂ, ਉਹ ਕਹਿੰਦੇ, ਆਪਣੇ ਨੂੰ ਡਿਫੈਂਡ ਕਰਾਂਗੇ। ਇਹ ਸਾਡੇ ਨਾਲ ਸਿੱਧਾ ਮਤਲਬ ਧੱਕਾ ਆ ਇੱਕ ਤਰੀਕੇ ਦਾ। ਸੈਕਟਰੀ ਆਫ ਸਟੇਟਸ ਅਮਰੀਕਾ ਦੇ ਮਾਰਕੋ ਰੂਬੀਓ, ਉਹਨਾਂ ਨੇ ਕਿਹਾ ਕਿ ਅਮਰੀਕਾ ਸਿੱਧਾ ਹੁਣ ਡਰੱਗ ਕਾਰਟਲ ਦੇ ਨਾਲ ਲੜਾਈ ਕਰੂਗਾ। ਅਸੀਂ ਸਿੱਧੀ ਲੜਾਈ ਕਰਨੀ, ਅਸੀਂ ਸਿਰਫ ਛੋਟੀ ਛੋਟੀ ਮਾਤਰਾ ਦੇ ਵਿੱਚ ਜਿਹੜੀ ਡਰੱਗ ਫੜੀ ਜਾਂਦੀ ਉਹਦੇ ਤੱਕ ਸੀਮਤ ਨਹੀਂ ਰਹਿਣਾ, ਅਸੀਂ ਜਿਹੜਾ ਪੂਰੇ ਦਾ ਪੂਰਾ ਕਾਰਟਲ ਆ ਉਹਦੇ ਨਾਲ ਅਸੀਂ ਪੂਰੀ ਲੜਾਈ ਕਰ ਰਹੇ ਹਾਂ। ਸੋ ਹੁਣ ਇੰਟੈਲੀਜੈਂਸ ਰਿਪੋਰਟਸ ਕੀ ਕਹਿੰਦੀ ਆ, ਐਕਸਪਰਟ ਕੀ ਕਹਿੰਦੇ ਆ, ਪਰ ਇਹ ਮਾਮਲਾ ਜਿਹੜਾ ਵੈਨਜ਼ੂਏਲਾ ਦਾ, ਉਹਨਾਂ ਦੇ ਜਿਹੜੇ ਅਨਡਾਕੂਮੈਂਟਡ ਲੋਕ ਨੇ ਉਹਨਾਂ ਦੇ ਗੈਂਗ ਦੇ ਨਾਲ ਸੰਬੰਧਿਤ ਹੋਣਾ ਤੇ ਉਹਨਾਂ ਨੂੰ ਡਿਪੋਰਟ ਕਰਨ ਦੇ ਮਾਮਲੇ ਦੇ ਵਿੱਚ ਫਿਲਹਾਲ ਅਦਾਲਤ ਨੇ ਰਾਸ਼ਟਰਪਤੀ ਟਰੰਪ ਜਾਂ ਟਰੰਪ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਫੈਸਲਾ ਹੁਣ ਜਿਹੜਾ ਉਹ ਦਿੱਤਾ ਆ। ਅਗਲਾ ਮਸਲਾ, ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਇਹ ਅਨਾਉਂਸਮੈਂਟ ਕੀਤੀ ਆ ਕਿ US space command headquarters ਨੂੰ ਕੋਲੋਰਾਡੋ ਸਪ੍ਰਿੰਗਸ, ਜਿਹੜਾ ਸ਼ਹਿਰ ਆ ਉੱਥੇ ਕੋਲੋਰਾਡੋ ਸਪੇਸ ਦੇ ਵਿੱਚ, ਉੱਥੋਂ ਬਦਲ ਕੇ ਹੰਟਸਵਿਲ ਐਲਾਬਾਮਾ ਦੇ ਵਿੱਚ ਲਿਜਾਇਆ ਜਾਊਗਾ। ਹੁਣ ਗੱਲਬਾਤ ਤਾਂ ਬੜੀ ਸਿੱਧੀ ਲੱਗਦੀ ਹੈ ਕਿ ਕੋਈ ਬਹੁਤ ਵੱਡੇ ਰੌਲੇ ਵਾਲੀ ਗੱਲ ਨਹੀਂ ਆ। ਸਪੇਸ ਸਟੇਸ਼ਨ ਨੂੰ ਕੁਝ ਕਾਰਨਾਂ ਕਰਕੇ ਕੋਲੋਰਾਡੋ ਤੋਂ, ਸਪ੍ਰਿੰਗਸ ਤੋਂ ਲਿਜਾ ਕੇ ਹੰਟਸਵਿਲ ਐਲਾਬਾਮਾ ਦੇ ਵਿੱਚ ਭੇਜਿਆ ਜਾ ਰਿਹਾ ਤੇ ਪਰ ਇਹ ਡਿਸੀਜਨ ਦੇ ਪਿੱਛੇ ਰਾਜਨੀਤੀ ਜਿਹੜੀ ਆ ਔਰ ਜਿਹੜਾ ਇਹਦਾ ਇੱਕ ਮੰਤਵ ਆ ਉਹ ਬਹੁਤ ਵੱਖਰਾ ਆ। ਬਹੁਤ ਲੰਬੇ ਸਮੇਂ ਤੋਂ ਲੜਾਈ ਚੱਲ ਰਹੀ ਸੀ ਇਹਨਾਂ ਦੋਵਾਂ ਸਟੇਟਾਂ ਦੇ ਵਿੱਚ। ਇੱਕ ਕਹਿੰਦੇ ਸੀ ਜਿਹੜਾ US space station ਆ ਸਾਡੀ ਸਟੇਟ 'ਚ ਰਹਿਣਾ ਚਾਹੀਦਾ, ਦੂਜੇ ਕਹਿੰਦੇ ਸੀ ਸਾਡੀ ਸਟੇਟ 'ਚ ਰਹਿਣਾ ਚਾਹੀਦਾ। ਇੱਥੇ ਇਹ ਵੀ ਗੱਲ ਬਹੁਤ ਸਪਸ਼ਟ ਆ ਕਿ ਇਹਨਾਂ ਦੇ ਵਿੱਚੋਂ ਇੱਕ ਸਟੇਟ ਜਿਹੜੀ ਲਗਭਗ ਰਿਪਬਲਿਕਨ ਆ, ਐਲਾਬਾਮਾ ਰਿਪਬਲਿਕਨ ਸਟੇਟ ਆ, ਰੈੱਡ ਸਟੇਟ ਆ। ਟਰੰਪ ਇੱਥੋਂ 16 ਦੇ ਵਿੱਚ ਵੀ ਤੇ 24 ਦੇ ਵਿੱਚ ਵੱਡੇ ਮਾਰਜਨ ਦੇ ਨਾਲ ਜਿੱਤੇ ਆ। ਕੋਲੋਰਾਡੋ ਮੋਸਟਲੀ ਡੈਮੋਕ੍ਰੈਟਿਕ ਸਟੇਟ ਆ, ਬਲੂ ਸਟੇਟਸ ਆ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸਵਿੰਗ ਸਟੇਟਸ ਰਹੀ ਆ। ਡੈਮੋਕ੍ਰੈਟਸ ਜਿਹੜੇ ਆ ਸਟੇਟ ਵਾਈਡ ਇਲੈਕਸ਼ਨ ਦੇ ਵਿੱਚ ਇੱਥੇ ਸਿੱਧੀ ਸਿੱਧੀ ਜਿੱਤ ਪ੍ਰਾਪਤ ਕਰ ਲੈਂਦੇ ਆ। ਹੁਣ ਕਿਉਂਕਿ ਰਾਸ਼ਟਰਪਤੀ ਟਰੰਪ ਨੇ, ਰਿਪਬਲਿਕਨ ਦਾ ਰਾਜ ਆ ਅਮਰੀਕਾ ਦੇ ਵਿੱਚ, ਇਹਨਾਂ ਨੇ ਹੁਣ ਅਨਾਉਂਸ ਕਰ ਦਿੱਤਾ ਕਿ ਅਸੀਂ ਜਿਹੜਾ US space station ਆ, ਸਪੇਸ ਕਮਾਂਡ ਹੈੱਡਕੁਆਟਰ ਆ, ਮਾਫੀ ਚਾਹੁੰਦੇ ਆ, ਇਹਨੂੰ ਕੋਲੋਰਾਡੋ ਤੋਂ ਮੂਵ ਕਰਕੇ ਐਲਾਬਾਮਾ ਦੇ ਵਿੱਚ ਲੈ ਆਉਣਾ। ਹੁਣ ਇਹ ਇੱਕ ਲੜਾਈ ਇਸ ਵੇਲੇ ਤਾਂ ਖਤਮ ਹੋ ਗਈ ਹੈ। ਜਿਹੜੇ ਸਪੇਸ ਕਮਾਂਡ ਆ, ਇਹ ਅਸਲ ਦੇ ਵਿੱਚ ਅਮਰੀਕਾ ਦੇ ਬਹੁਤ ਸਾਰੇ ਮਿਲਟਰੀ ਆਪਰੇਸ਼ਨ ਜਿਹੜੇ ਸਪੇਸ ਦੇ ਵਿੱਚ ਕੀਤੇ ਜਾਂਦੇ, ਚਾਹੇ ਸੈਟਲਾਈਟ ਆ, ਚਾਹੇ ਮਿਜ਼ਾਈਲ ਡਿਫੈਂਸ ਆ, ਜਿਹੜੀ ਪਰ ਇਹ ਸਪੇਸ ਫੋਰਸ ਤੋਂ ਵੱਖਰੀ ਫੋਰਸ ਹੁੰਦੀ ਆ, ਉਹਨੂੰ ਸਾਰੇ ਨੂੰ ਕੰਟਰੋਲ ਕਰਦੇ ਆ। ਏਅਰ ਫੋਰਸ ਪ੍ਰੈਫਰੇਬਲੀ ਇਹ ਕਹੇ ਸੀ ਕਿ ਅਸੀਂ ਹੰਟਸਵਿਲ ਦੇ ਵਿੱਚ ਰਹਿਣਾ ਆ 2021 ਦੇ ਵਿੱਚ, ਕਿਉਂਕਿ ਇੱਥੇ ਏਅਰੋਸਪੇਸ ਇੰਡਸਟਰੀ ਬਹੁਤ ਸਟਰੋਂਗ ਆ। 23 ਦੇ ਵਿੱਚ ਰਾਸ਼ਟਰਪਤੀ ਬਾਈਡਨ ਆ ਗਏ ਤੇ 23 ਦੇ ਵਿੱਚ ਰਾਸ਼ਟਰਪਤੀ ਬਾਈਡਨ ਨੇ ਕੀ ਕੀਤਾ? ਉਹਨਾਂ ਨੇ ਹੈੱਡਕੁਆਟਰ ਕੋਲੋਰਾਡੋ ਦੇ ਵਿੱਚ ਰੱਖਿਆ, ਜਿਹੜਾ ਕਿ ਐਲਾਬਾਮਾ ਦੇ ਜਿਹੜੇ ਲਾ ਮੇਕਰ ਸੀਗੇ ਉਹ ਇਸ ਗੱਲ ਤੋਂ ਨਾਰਾਜ਼ ਹੋ ਗਏ। ਹੁਣ ਆ ਗਏ ਰਾਸ਼ਟਰਪਤੀ ਟਰੰਪ। ਜਦੋਂ ਟਰੰਪ ਆਫਿਸ ਦੇ ਵਿੱਚ ਵਾਪਸ ਆਏ, ਇਹਨਾਂ ਨੇ ਰਾਸ਼ਟਰਪਤੀ ਬਾਈਡਨ ਦਾ ਫੈਸਲਾ, ਮਤਲਬ ਉਦੋਂ ਦੇ ਜਿਹੜੇ ਰਾਸ਼ਟਰਪਤੀ ਬਾਈਡਨ ਸੀਗੇ, ਉਹਦੇ ਫੈਸਲੇ ਨੂੰ ਰਿਵਰਸ ਕਰ ਦਿੱਤਾ ਤੇ ਜਿਹੜਾ ਐਲਾਬਾਮਾ ਆ ਉਹਨੂੰ ਜਿੱਤ ਦੇ ਦਿੱਤੀ। ਐਲਾਬਾਮਾ ਦੇ ਲੀਡਰ ਕਹਿੰਦੇ ਆ ਕਿ ਇਹਦੇ ਨਾਲ ਕਾਫੀ ਸਾਰੀਆਂ ਨੌਕਰੀਆਂ ਤੇ ਬਹੁਤ ਸਾਰੀ ਇਕਨੋਮਿਕ ਗਰੋਥ ਸਾਡੇ ਸੂਬੇ ਦੇ ਵਿੱਚ ਆਊਗੀ। ਦੂਜੇ ਪਾਸੇ ਕੋਲੋਰਾਡੋ ਦੇ ਲੀਡਰ ਜਿਹੜੇ ਉਹ ਇਨਕਲੂਡਿੰਗ ਰਿਪਬਲਿਕਨ, ਉਹ ਨਾਰਾਜ਼ ਨੇ, ਅਪਸੈਟ ਨੇ ਇਸ ਗੱਲ ਦੇ ਨਾਲ ਕਿ ਇਹ ਇੱਕ ਥਾਂ ਤੋਂ ਦੂਜੀ ਥਾਂ ਤੇ ਬਦਲਣ ਦੇ ਨਾਲ ਸਿਵਾ ਪੈਸੇ ਦੀ ਵੇਸਟੇਜ ਤੋਂ ਹੋਰ ਕੁਝ ਨਹੀਂ ਹੋਇਆ, ਆਪਰੇਸ਼ਨ ਡਿਲੇ ਹੋਣਗੇ, ਯੂਐਸ ਡਿਫੈਂਸ ਜਿਹੜਾ ਖਾਸ ਕਰਕੇ ਚੀਨ ਜਾਂ ਰਸ਼ੀਆ ਦੇ ਖਿਲਾਫ ਆ, ਉਹਦਾ ਨੁਕਸਾਨ ਹੋਊਗਾ। ਰਾਸ਼ਟਰਪਤੀ ਟਰੰਪ ਨੇ ਸਟਰੋਂਗ ਸਪੋਰਟ ਐਲਾਬਾਮਾ ਦੇ ਲਈ ਕੀਤੀ ਔਰ ਕੋਲੋਰਾਡੋ ਦਾ ਖਾਸ ਤੌਰ ਤੇ ਜਿਹੜਾ ਮੇਲ ਇਨ VOTING system ਆ, ਉਹਦੀ ਇਹਨਾਂ ਨੇ ਲੰਬੇ ਸਮੇਂ ਤੋਂ ਆਲੋਚਨਾ ਕੀਤੀ ਆ। ਹੁਣ ਇੱਥੇ ਇੱਕ ਸਿੱਧਾ ਸਿੱਧਾ ਮਸਲਾ ਜਿਹੜਾ ਸਪੇਸ ਇਹਦਾ ਤੇ ਉਹਨੂੰ ਰਾਜਨੀਤੀਕਰਨ ਕਰਕੇ ਜਦੋਂ ਇੱਕ ਰਾਸ਼ਟਰਪਤੀ ਉਹ ਆਪਣੀ ਸਟੇਟ 'ਚ ਲੈ ਜਾਂਦੇ ਜਿੱਥੇ ਉਹਨਾਂ ਨੂੰ ਵੋਟਾਂ ਵੱਧ ਮਿਲਦੀਆਂ, ਦੂਜੇ ਰਾਸ਼ਟਰਪਤੀ ਆਏ ਤਾਂ ਆਪਣੀ ਸਟੇਟ ਦੇ ਵਿੱਚ ਲੈ ਗਏ ਜਿੱਥੇ ਉਹਨਾਂ ਨੂੰ ਵੱਧ ਵੋਟਾਂ ਮਿਲਦੀਆਂ। ਪੋਲੀਟੀਕਲ ਸਪੋਰਟ ਐਲਾਬਾਮਾ ਦੇ ਵਿੱਚ ਟਰੰਪ ਨੂੰ ਬਹੁਤ ਵੱਡੀ ਆ। ਉਹਨਾਂ ਨੇ ਹੈੱਡਕੁਆਟਰ ਸਾਫ਼ ਤੌਰ ਦੇ ਉੱਤੇ ਉੱਥੇ ਮੂਵ ਕਰਨੇ ਸੀ ਆਪਣੇ ਬੇਸ ਨੂੰ ਤਕੜਾ ਕਰਨ ਦੇ ਲਈ। ਜਿਹੜੇ ਏਅਰ ਫੋਰਸ ਦੀ ਪ੍ਰੈਫਰੈਂਸ ਆ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, 21 ਦੇ ਵਿੱਚ ਏਅਰ ਫੋਰਸ ਨੇ ਕਿਹਾ ਸੀ ਕਿ ਹੰਟਸਵਿਲ ਐਲਾਬਾਮਾ ਇਹ ਸਾਡੀ ਟੌਪ ਚੋਇਸ ਆ, ਕਿਉਂਕਿ ਉੱਥੇ ਹੀ ਨਾਸਾ ਦੀ ਫੈਸਿਲਿਟੀ ਹੈਗੀ ਆ, ਰੈਡਸਟੋਨ ਉੱਥੇ ਆ। ਜਿਹੜੀ ਐਲਾਬਾਮਾ ਦੇ ਲਾਅ ਮੇਕਰਸ ਨੇ, ਇਨਕਲੂਡਿੰਗ ਰਿਪਬਲਿਕਨ, ਬਹੁਤ ਜ਼ਿਆਦਾ ਇਹਦੀ ਲੌਬਿੰਗ ਕੀਤੀ, ਇਹਨੂੰ ਹਾਰਡ ਪੁਸ਼ ਕੀਤਾ ਇਸ ਡਿਸੀਜਨ ਨੂੰ। ਦੂਜੇ ਪਾਸੇ ਕੋਲੋਰਾਡੋ ਦਾ ਜਿਹੜਾ ਮੇਲ ਇਨ VOTING system ਆ, ਉਹਨੂੰ ਕ੍ਰਿਟਿਸਾਈਜ਼ ਕੀਤਾ। ਇਹਦੇ ਨਾਲ ਬਹੁਤ ਸਾਰੀਆਂ ਜੌਬਸ ਪੈਦਾ ਹੋਣਗੀਆਂ, ਇਕਨੋਮੀ ਉੱਥੇ ਹੋਊਗੀ। ਮੁੱਕਦੀ ਗੱਲ ਕਿ ਕੋਲੋਰਾਡੋ ਬਲੂ, ਐਲਾਬਾਮਾ ਰੈੱਡ ਆ। ਰਾਸ਼ਟਰਪਤੀ ਟਰੰਪ ਸਪੇਸ ਕਮਾਂਡ ਨੂੰ ਰਿਪਬਲਿਕਨ ਆਪਣੇ ਜਿਹੜੇ ਸਾਥੀ ਨੇ ਉਹਨਾਂ ਦੇ ਪਾਸੇ ਮੂਵ ਕਰ ਰਹੇ ਆ। ਸੋ ਇਸ ਫੈਸਲੇ ਤੋਂ ਇੱਕ ਧਿਰ ਵੱਡੀ ਖੁਸ਼ ਆ, ਦੂਜੀ ਧਿਰ ਇਹਦੇ ਨਾਲ ਨਾਰਾਜ਼ ਆ ਕਿ ਇਦਾਂ ਨਹੀਂ ਕਰਨਾ ਚਾਹੀਦਾ, ਇਹਨਾਂ ਮਸਲਿਆਂ ਦਾ ਰਾਜਨੀਤੀਕਰਨ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਅਗਲੀ ਗੱਲ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਆ। ਜੈਫਰੀ ਐਪਸਟੀਨ ਨੇ ਜਿਹੜਾ ਹਾਊਸ ਆ, ਉਹ ਜਿਹੜੀ ਹਾਊਸ ਓਵਰਸਾਈਟ ਕਮੇਟੀ ਆ, ਉਹਨਾਂ ਨੇ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ 33,995 ਪੇਜਸ ਦੇ ਡਾਕੂਮੈਂਟ ਅੱਜ ਰਿਲੀਜ਼ ਕਰ ਦਿੱਤੇ ਆ। 33,295 ਸਫ਼ਿਆਂ ਦੇ ਡਾਕੂਮੈਂਟ ਜਿਹੜੇ ਕਿ ਜੈਫਰੀ ਐਪਸਟੀਨ ਮਾਮਲੇ ਦੇ ਨਾਲ ਸੰਬੰਧਿਤ ਨੇ। ਜੈਫਰੀ ਐਪਸਟੀਨ, ਜਿਹਦੇ ਉੱਤੇ ਸੈਕਸ ਟ੍ਰੈਫਿਕਿੰਗ ਜਾਂ ਉਸ ਕਿਸਮ ਦੇ ਬਹੁਤ ਵੱਡੇ ਦੋਸ਼ ਲੱਗੇ ਸੀ, ਜੇਲ੍ਹ ਦੇ ਵਿੱਚ ਆਤਮ ਹੱਤਿਆ ਕਰ ਗਿਆ ਸੀ, ਰਾਜਨੀਤਿਕ ਮੁੱਦਾ ਬਣ ਗਿਆ। ਬਾਅਦ ਦੇ ਵਿੱਚ ਰਿਪਬਲਿਕ ਜਿਹੜੇ ਡੈਮੋਕਰੈਟਸ ਨੇ, ਉਹ ਕਰ ਰਹੇ ਕਿ ਜੈਫਰੀ ਐਪਸਟੀਨ ਫਾਈਲਸ ਰਿਲੀਜ਼ ਕੀਤੀਆਂ ਜਾਣ। ਰੌਲਾ ਇਸ ਗੱਲ ਦਾ ਹੈ ਕਿ ਜੈਫਰੀ ਐਪਸਟੀਨ ਦੇ ਨਾਲ ਬਹੁਤ ਵੱਡੇ ਲੋਕਾਂ ਦੀ ਸਾਂਝ ਰਹੀ ਹੈ, ਜਿਨ੍ਹਾਂ ਦੇ ਵਿੱਚ ਇੱਕ ਰਾਸ਼ਟਰਪਤੀ ਟਰੰਪ ਦਾ ਨਾਮ ਵੀ ਆਉਂਦਾ ਔਰ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਕੋਲ ਇੱਕ ਕਲਾਇੰਟ ਲਿਸਟ ਆ, ਉਸ ਕਲਾਇੰਟ ਲਿਸਟ ਦੇ ਵਿੱਚ ਜਿਹੜੇ ਨਾਂ ਆ ਉਹ ਰਿਲੀਜ਼ ਹੋਣੇ ਚਾਹੀਦੇ ਆ। ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਇਸ ਕਰਕੇ ਹੁਣ ਉਹ ਸਾਰੇ ਮਾਮਲੇ ਦੇ ਵਿੱਚੋਂ 33,295 ਸਫ਼ਿਆਂ ਦਾ ਪੂਰੇ ਦੇ ਪੂਰਾ ਇੱਕ ਜਿਹੜੀ ਆ ਫਾਈਲਾਂ ਉਹ ਰਿਲੀਜ਼ ਕਰ ਦਿੱਤੀਆਂ, ਮਤਲਬ ਪਬਲਿਕ ਇਨਫੋਰਮੇਸ਼ਨ ਦੇ ਲਈ ਦੇ ਦਿੱਤੀਆਂ ਕਿ ਆਹ ਹੁਣ ਲੋਕਾਂ ਦੇ ਸਾਹਮਣੇ ਇਹ 33,295 ਸਫ਼ੇ ਪਏ ਆ, ਉਹ ਸਾਰੇ ਮਾਮਲੇ ਦੇ ਨਾਲ ਤੁਸੀਂ ਦੇਖ ਲਓ ਇਹਦੇ ਵਿੱਚ ਕਿਹੜੀ ਲੁਕੀ ਗੱਲ ਆ। ਤੇ ਉਹਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਣ ਦੀ ਆਸ ਸੀ, ਕਿਉਂਕਿ ਮਾਮਲਾ ਬਹੁਤ ਸੰਵੇਦਨਸ਼ੀਲ ਸੀ। ਹੁਣ ਇਹਦੇ ਵਿੱਚੋਂ ਪਤਾ ਕੀ ਲੱਗਿਆ? ਜਿਹੜਾ ਕੋਰਟ ਰਿਕਾਰਡ ਇਹ ਦੱਸਦਾ ਆ ਕਿ ਅਸਲ ਦੇ ਵਿੱਚ ਇਹ ਜਿਹੜਾ 33,295 ਸਫ਼ੇ ਪਬਲਿਕ ਕੀਤੇ ਗਏ, ਲੋਕਾਂ ਦੀ ਜਾਣਕਾਰੀ ਲਈ ਰਿਲੀਜ਼ ਕੀਤੇ ਗਏ, ਜਾਰੀ ਕੀਤੇ ਗਏ, ਪਹਿਲਾਂ ਹੀ ਪਬਲਿਕ ਸੀ। ਇਹਨਾਂ ਦੇ ਵਿੱਚੋਂ 97% ਜਾਣਕਾਰੀ ਪਹਿਲਾਂ ਹੀ ਮੌਜੂਦ ਆ, ਇਹਦੇ ਵਿੱਚ ਕੁਝ ਵੀ ਨਵਾਂ ਨਹੀਂ ਆ।
ਸੋ ਇਸ ਕਰਕੇ ਇਹ ਸਾਰੀ ਦੀ ਸਾਰੀ ਜਿਹੜੀ ਇਦਾਂ ਕਹਿਣਾ ਕਿ ਇੰਨੀ ਸਾਰੀ ਇਨਫੋਰਮੇਸ਼ਨ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਰਿਲੀਜ਼ ਕਰ ਦਿੱਤੀ ਗਈ, ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਆ। ਨਵਾਂ ਜਿਹੜਾ ਮਟੀਰੀਅਲ ਆ, ਉਹਦੇ ਵਿੱਚ ਲਗਭਗ 1000 ਕੁ ਸਫਾ ਦੱਸਦੇ ਆ ਜਿਹੜੇ ਕਸਟਮ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਆ, ਜਿਹੜਾ ਜੈਫਰੀ ਐਪਸਟੀਨ ਦੀ ਪਲੇਨ ਫਲਾਈਟ ਸੀਗੀਆਂ 2000 ਤੋਂ ਲੈ ਕੇ 2014 ਤੱਕ, ਵੀ ਉਹਦੇ ਤੋਂ ਸਿਵਾਏ ਇਹਦੇ ਵਿੱਚ ਕੁਝ ਨਹੀਂ ਹੈ। ਉਹ ਵੀ 1000 ਕੁ ਸਫੇ ਦੇ ਵਿੱਚ। ਬਾਕੀ ਜਿਹੜੇ 32-33 ਹਜ਼ਾਰ ਸਫਾ ਆ, ਉਹ ਸਾਰੇ ਦਾ ਸਾਰਾ ਪਹਿਲਾਂ ਹੀ ਲੋਕਾਂ ਨੂੰ ਪਤਾ ਸੀ, ਇਹਦੇ ਵਿੱਚੋਂ ਹੈ ਕੁਛ ਨਹੀਂ। ਹੁਣ ਇੱਥੇ ਦੋ ਮਤ ਸਾਹਮਣੇ ਆਉਂਦੇ ਆ, ਕਿਉਂਕਿ ਜੈਫਰੀ ਐਪਸਟੀਨ ਦਾ ਮਾਮਲਾ ਬਹੁਤ ਰੌਲੇ ਦੇ ਵਿੱਚ ਪਿਆ, ਉਹਦੀ ਕਲਾਇੰਟ ਲਿਸਟ ਨੂੰ ਲੱਭਣ ਦੀ ਗੱਲ ਚੱਲ ਰਹੀ ਆ ਵੀ ਕਲਾਇੰਟ ਲਿਸਟ ਹੋਣੀ ਚਾਹੀਦੀ ਆ। ਦੋਵੇਂ ਇਹ ਰਿਪਬਲਿਕਨ ਵੀ ਤੇ ਜਿਹੜੇ ਡੈਮੋਕਰੈਟਸ ਨੇ ਵੀ, ਇਹ ਚਾਹੁੰਦੇ ਆ ਕਿ ਇਹਦੇ ਵਿੱਚ ਟਰਾਂਸਪੇਰੈਂਸੀ ਹੋਵੇ, ਗੱਲ ਸਾਫ਼ ਹੋਵੇ, ਸਪੈਸ਼ਲੀ ਜਿਹੜੀ ਐਪਸਟੀਨ ਦੇ ਕਨੈਕਸ਼ਨ ਆ ਤੇ ਉਹਨਾਂ ਦੀ ਪੋਸੀਬਲ ਕਲਾਇੰਟ ਲਿਸਟ ਆ, ਵੀ ਉਹ ਜਿਹੜੀ ਇੱਕ ਡਾਇਰੀ ਦੀ ਵੀ ਗੱਲਬਾਤ ਚੱਲਦੀ ਆ, ਉਹ ਸਾਰਾ ਕੁਝ ਜਿਹੜਾ ਬਾਹਰ ਨਿਕਲਣਾ ਚਾਹੀਦਾ। ਇੱਕ ਧਿਰ ਤਾਂ ਇਹ ਕਹਿ ਰਹੀ ਆ ਕਿ ਦੇਖ ਲਓ, ਹੁਣ 33,295 ਸਫੇ ਜਾਰੀ ਕਰ ਦਿੱਤੇ, ਨਿਕਲਿਆ ਤੇ ਇਹਦੇ ਵਿੱਚੋਂ ਵੀ ਕੁਝ ਨਹੀਂ, ਤੇ ਜੇ ਉਹਦੇ ਵਿੱਚ ਹੈ ਹੀ ਕੁਝ ਨਹੀਂ, ਵੀ ਮਾਮਲਾ ਹੀ ਬਹੁਤ ਗਲਤ ਆ। ਸਿਰਫ ਟਰੰਪ ਨੂੰ ਕ੍ਰਿਟਿਸਾਈਜ਼ ਕਰਨ ਦੇ ਲਈ ਜਿਹੜੇ ਡੈਮੋਕਰੈਟਸ ਨੇ, ਉਹ ਜਾਣਬੁੱਝ ਕੇ ਗੱਲ ਚੱਕ ਰਹੇ ਆ, ਜਾਣਬੁੱਝ ਕੇ ਰੌਲਾ ਪਾ ਰਹੇ ਆ ਵੀ ਪਿਛਲੀ ਵਾਰੀ ਬਾਈਡਨ ਦੀ ਸਰਕਾਰ ਸੀਗੀ, ਜੈਫਰੀ ਐਪਸਟੀਨ ਨੇ ਤਾਂ ਉਦੋਂ ਦੀ ਆਤਮ ਹੱਤਿਆ ਕੀਤੀ, ਉਸ ਵੇਲੇ ਇਹ ਵੀ ਤਾਂ ਰਾਸ਼ਟਰਪਤੀ ਸੀਗੇ, ਇਹ ਫਾਈਲਾਂ ਉਦੋਂ ਰਿਲੀਜ਼ ਕਰਵਾ ਲੈਂਦੇ, ਹੁਣ ਕਿਉਂ ਰੌਲਾ ਪਾ ਰਹੇ ਆ? ਤੇ ਹੁਣ ਜਿਹੜੀਆਂ ਅਸੀਂ ਰਿਲੀਜ਼ ਕਰ ਰਹੇ ਆ, ਇਹਦੇ ਵਿੱਚੋਂ ਨਿਕਲ ਕੇ ਕੁਝ ਨਹੀਂ ਆ ਰਿਹਾ। ਦੂਜੇ ਪਾਸੇ ਜਿਹੜੇ ਆਪਣੇ ਡੈਮੋਕਰੈਟਸ ਨੇ, ਉਹ ਕਹਿੰਦੇ ਕਿ ਅਸਲ ਦੇ ਵਿੱਚ ਜਿੱਥੇ ਸਭ ਤੋਂ ਗੁਪਤ ਜਾਣਕਾਰੀ ਪਈ, ਉਹ ਤੇ ਫਾਈਲਾਂ ਨਹੀਂ ਰਿਲੀਜ਼ ਕਰ ਰਹੇ, ਇਹ ਸਾਰੀਆਂ ਦੀਆਂ ਸਾਰੀਆਂ ਤਾਂ ਪਹਿਲਾਂ ਵੀ ਬਾਹਰ ਮੌਜੂਦ ਸੀਗੀਆਂ। ਸੋ ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਵਾਰੀ ਫੇਰ ਰੌਲਾ ਰੱਪਾ ਪੈ ਗਿਆ। ਜੈਫਰੀ ਐਪਸਟੀਨ ਮਾਮਲਾ ਬਹੁਤ ਜ਼ਿਆਦਾ ਹੋਇਆ ਔਰ ਜਿਹੜੇ ਪਰਿਵਾਰ ਜਿਨ੍ਹਾਂ ਦਾ ਅਬਿਊਜ਼ ਕੀਤਾ ਜੈਫਰੀ ਐਪਸਟੀਨ ਨੇ, ਉਹ ਵੀ ਕਾਂਗਰਸ ਦੇ ਉੱਤੇ ਜ਼ੋਰ ਪਾ ਰਹੇ ਆ ਕਿ ਫੁੱਲ ਡਿਸਕਲੋਜ਼ਰ ਹੋਣਾ ਚਾਹੀਦਾ। ਮਤਲਬ ਇਹ ਜਿੰਨਾ ਵੀ ਕਈ ਦਹਾਕੇ ਹੋ ਗਏ ਇਹ ਸਾਰੇ ਕੁਝ ਨੂੰ, ਟਰੰਪ ਜਸਟਿਸ ਡਿਪਾਰਟਮੈਂਟ ਨੇ ਜਿਹੜੇ ਡਾਕੂਮੈਂਟਸ ਆ, ਉਹ ਹੌਲੀ-ਹੌਲੀ ਰਿਲੀਜ਼ ਕੀਤੇ ਆ, ਪਰ ਆਲੋਚਕ ਕਹਿੰਦੇ ਆ ਕਿ ਜਿਹੜੀ ਗੱਲ ਰਿਲੀਜ਼ ਕਰਨ ਵਾਲੀ ਆ, ਉਹ ਰਿਲੀਜ਼ ਨਹੀਂ ਕਰ ਰਹੇ, ਬਾਕੀ ਸਾਰਾ ਕੁਝ ਰਿਲੀਜ਼ ਕਰੀ ਜਾਂਦੇ ਆ। ਜਦੋਂ ਕਿ ਰਿਪਬਲਿਕਨ ਇਹ ਕਹਿ ਰਿਹਾ ਕਿ ਅਸਲ ਦੇ ਵਿੱਚ ਬਹੁਤਾ ਕੁਝ ਸਾਹਮਣੇ ਆ ਗਿਆ, ਉਹੀ ਕੁਝ ਬਾਕੀ ਆ, ਨਾ ਇਹ ਕੁਝ ਪਹਿਲਾਂ ਇਹਦੇ ਵਿੱਚ ਸੀਗਾ ਕੁਝ ਤੇ ਨਾ ਹੁਣ ਨਿਕਲਣਾ। ਔਰ ਕਮੇਟੀ ਜਿਹੜੀ ਆ, ਉਹਨੇ ਇੱਕ ਕਾਨੂੰਨੀ ਨੋਟਿਸ ਪਹਿਲਾਂ ਵੀ ਭੇਜ ਦਿੱਤੇ ਆ ਕਿ ਜਿਹੜੇ ਬਲੈਕ ਬੁੱਕ ਆ ਜਾਂ ਇਹਨਾਂ ਦੀਆਂ ਜਿੰਨੀਆਂ ਇਹਨੇ ਫਲਾਈਟਾਂ ਲਈਆਂ, ਜੈਫਰੀ ਐਪਸਟੀਨ ਕਿੱਥੋਂ ਕਿੱਥੇ ਤੱਕ ਗਿਆ ਸੀ, ਉਹਦੇ ਬੈਂਕ ਦਾ ਰਿਕਾਰਡ ਕੀ ਆ, ਈਵਨ ਜਿਹੜੀ ਉਹਦੀ ਬਰਥਡੇ ਬੁੱਕ ਆ, ਜਿਹੜੀ ਉਹਦੇ ਕੋਲੇ ਗਿਫਟ ਸੀਗੀ, ਉਹਦੀ ਜਿਹੜੀ ਉਹਦੀ ਸਾਥਣ ਸੀਗੀ ਜਿਹੜੀ ਮੈਕਸਵੈਲ, ਉਹ ਵੀ ਰਿਲੀਜ਼ ਕੀਤੀ ਜਾਵੇ। ਸੋ ਹੁਣ ਇਸ ਮਾਮਲੇ ਦੇ ਵਿੱਚ ਇੱਕ ਵਾਰੀ ਦੋਵੇਂ ਫਾਈਲਾਂ ਰਿਲੀਜ਼ ਕਰਨੀਆਂ ਚਾਹੁੰਦੇ, ਫਾਈਲਾਂ ਰਿਲੀਜ਼ ਹੋ ਗਈਆਂ, ਪਰ ਨਿਕਲਿਆ ਇਹਦੇ ਵਿੱਚੋਂ ਹਜੇ ਤੱਕ ਕੁਝ ਨਹੀਂ ਹੈ। ਅਗਲੀ ਗੱਲਬਾਤ ਚੀਨ ਦੀ ਮਿਲਟਰੀ ਪਰੇਡ ਬਾਰੇ ਆ। ਚੀਨ ਨੇ ਮਿਲਟਰੀ ਪਰੇਡ ਮਤਲਬ 80 ਸਾਲ ਹੋ ਗਏ ਉਹ ਕਹਿੰਦੇ ਵਿਸ਼ਵ ਯੁੱਧ ਖਤਮ ਹੋਏ ਨੂੰ, ਦੂਜੀ ਵਿਸ਼ਵ ਜੰਗ ਖਤਮ ਹੋਏ ਨੂੰ। ਉਹ ਤੋਂ ਬਾਅਦ ਉਹਦੀ ਕਹਿ ਲਓ ਕਿ ਮਨਾਉਣ ਦੇ ਲਈ ਇਹਨਾਂ ਨੇ ਇੱਕ ਬਹੁਤ ਵੱਡੀ ਮਿਲਟਰੀ ਪਰੇਡ ਕੀਤੀ ਹੈ, ਜਿਹਦੀ ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ। ਹੁਣ ਇਸ ਮਿਲਟਰੀ ਪਰੇਡ ਦਾ ਜਿਹੜੀ ਚੀਨ 'ਚ ਹੋਈ, ਇਹਦਾ ਅਮਰੀਕਾ ਦੇ ਨਾਲ ਕੀ ਸੰਬੰਧ ਆ? ਹੁਣ ਅਮਰੀਕਾ ਦੇ ਨਾਲ ਸੰਬੰਧ ਇਸ ਕਰਕੇ ਆ ਕਿ ਜਿੰਨੇ ਮੁਲਕ ਅਮਰੀਕਾ ਦੇ ਨਾਲ ਲੱਗਦੇ ਆ ਜਾਂ ਜਿਹੜੇ ਇੱਕ ਧਿਰ ਆ, ਉਹ ਸਾਰੇ ਉੱਥੇ ਇਕੱਠੇ ਹੋਏ ਆ, ਜਿਹੜੀ ਕਿ ਦੁਨੀਆ ਦੀ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡੀ ਹਲਚਲ ਆ। ਸ਼ੀ ਜਿਨਪਿੰਗ, ਉਹਨਾਂ ਦੇ ਨਾਲ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ, ਨਾਰਥ ਕੋਰੀਆ ਦੇ ਕਿਮ ਜੋਂਗ ਉਨ। ਹੁਣ ਇਹਨਾਂ ਸਾਰਿਆਂ ਨੇ ਇਹ ਸ਼ੋਅ ਦੇਖਿਆ ਆ, ਜਿਹਦੇ ਵਿੱਚ ਕਿਮ ਜੋਂਗ ਉਨ ਦੀ ਬੇਟੀ ਜਿਹੜੀ ਆ, ਉਹ ਪਹਿਲੀ ਵਾਰ, ਪਹਿਲੀ ਵਾਰ ਨਹੀਂ, ਅਸਲ 'ਚ ਬਾਹਰ ਆਪਣੇ ਦੇਸ਼ ਚੋਂ, ਨਾਰਥ ਕੋਰੀਆ ਤੋਂ ਬਾਹਰ ਪਹਿਲੀ ਵਾਰ ਆਪਣੇ ਪਿਤਾ ਦੇ ਨਾਲ ਸਾਹਮਣੇ ਆਈ ਆ, ਔਰ ਜਿਹਨੂੰ ਇਹ ਮੰਨਿਆ ਜਾਂਦਾ ਕਿ ਇਹ ਕਿਮ ਜੋਂਗ ਉਨ ਦੀ ਉੱਤਰਾਧਿਕਾਰੀ ਕੱਲ੍ਹ ਨੂੰ ਇਹਨੇ ਬਣਨਾ ਆ। ਸ਼ੀ ਜਿਨਪਿੰਗ ਨੇ ਕਿਹਾ ਕਿ ਚੀਨ ਇੱਕ ਬਹੁਤ ਵੱਡਾ ਤੇ ਸਟਰੋਂਗ ਦੇਸ਼ ਆ, ਇਹਦੇ ਨਾਲ ਕੋਈ ਵੀ ਧੱਕਾ ਨਹੀਂ ਕਰ ਸਕਦਾ। ਉਹਨਾਂ ਨੇ ਚੀਨ ਤੇ ਰੂਸ ਦੀ ਖਾਸ ਤੌਰ ਦੇ ਉੱਤੇ ਸਿਫਤ ਕੀਤੀ ਕਿ ਵਰਲਡ ਵਾਰ ਸੈਕੰਡ ਦੇ ਵਿੱਚ ਇਹਨਾਂ ਨੇ, ਰੂਸ ਨੇ ਖਾਸ ਤੌਰ ਦੇ ਉੱਤੇ ਕਿੱਦਾਂ ਚੀਨ ਦੀ ਮਦਦ ਕੀਤੀ ਸੀ। ਹੁਣ ਇਹ ਸਾਰੇ ਕੁਝ ਦੇ ਵਿੱਚ ਸਿੱਧਾ ਸਿੱਧਾ ਅਮਰੀਕਾ ਨੂੰ ਚੈਲੰਜ ਆ। ਨਾਰਥ ਕੋਰੀਆ ਬਹੁਤ ਵੱਡੀ ਪਾਵਰ ਆ, ਰੂਸ ਬਹੁਤ ਵੱਡੀ ਪਾਵਰ ਆ, ਚੀਨ ਬਹੁਤ ਵੱਡੀ ਪਾਵਰ ਆ, ਤਿੰਨੋਂ ਹੀ ਅਮਰੀਕਾ ਦੇ ਉਲਟ ਨੇ ਤੇ ਇਹ ਤਿੰਨੋਂ ਹੀ ਇੱਕ ਥਾਂ ਦੇ ਉੱਤੇ ਇਕੱਠੇ ਹੋਏ ਆ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵਿਸ਼ਵ ਦੀ ਰਾਜਨੀਤੀ ਆ, ਇਹਦੇ ਵਿੱਚ ਕਿਸ ਕਿਸਮ ਦਾ ਧਰੁਵੀਕਰਨ ਹੋਣਾ ਆ, ਉਹਦੇ ਵੱਲੋਂ ਇੱਕ ਸੰਕੇਤ ਆ। ਹੁਣ ਜਿੱਥੇ ਇਹਨਾਂ ਨੇ ਜਿਹੜਾ ਚੀਨ ਤੇ ਰੂਸ ਦੇ ਰੋਲ ਦੀ ਸਿਫਤ ਕੀਤੀ ਆ ਕਿ ਜਿਹੜਾ ਇਹ ਸਾਰਾ ਕੁਝ ਉੱਥੇ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਸੀ, ਉੱਥੇ ਹੀ ਉਹਦੇ ਨਾਲ ਹੀ ਇਹਨਾਂ ਨੇ ਅਮਰੀਕਾ ਨੂੰ ਡਾਊਨ ਪਲੇ ਕੀਤਾ ਕਿ ਜਿਹੜਾ ਅਮਰੀਕਾ ਦਾ ਰੋਲ ਸੀਗਾ, ਉਹਨੂੰ ਇੰਨਾ ਵੱਡਾ ਕਰਕੇ ਨਹੀਂ ਦਿਖਾ ਰਿਹਾ। ਰਾਸ਼ਟਰਪਤੀ ਟਰੰਪ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਕਿਹਾ, ਸ਼ੀ ਜਿਨਪਿੰਗ ਨੂੰ ਯਾਦ ਕਰਾਇਆ ਕਿ ਤੁਹਾਨੂੰ ਯਾਦ ਕਰਾ ਦਿੰਦੇ ਆ, ਅਮਰੀਕਾ ਨੇ ਚੀਨ ਨੂੰ ਦੂਜੇ ਵਿਸ਼ਵ ਯੁੱਧ ਦੇ ਵਿੱਚ ਬਹੁਤ ਵੱਡੀ ਮਦਦ ਕੀਤੀ ਸੀ ਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਜਿਹੜੇ ਇਹਨਾਂ ਦਾ ਪੁਤਿਨ, ਸ਼ੀ ਜਿਨਪਿੰਗ ਤੇ ਕਿਮ ਜੋਂਗ ਉਨ ਦਾ ਜਿਹੜਾ ਮਜ਼ਾਕ ਵੀ ਉਡਾਇਆ ਇੱਕ ਤਰੀਕੇ ਦੇ ਨਾਲ ਕਿ ਤੁਹਾਡੀ ਜਿਹੜੀ ਦੋਸਤੀ ਆ, ਉਹਦੇ ਉੱਤੇ ਕਈ ਕਿਸਮ ਦੇ ਉਹਨਾਂ ਨੇ ਵਿਅੰਗ ਵੀ ਕੀਤੇ ਆ। ਪਰੇਡ ਦੇ ਵਿੱਚ ਬਹੁਤ ਨਵੇਂ-ਨਵੇਂ ਚੀਨ ਨੇ ਹਥਿਆਰ ਮਤਲਬ ਦਿਖਾਏ ਆ, ਜਿਨ੍ਹਾਂ ਦੇ ਵਿੱਚ ਹਾਈਪਰਸੋਨਿਕ ਮਿਜ਼ਾਈਲਸ ਨੇ, ਜਿਨ੍ਹਾਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਟੈਂਕ ਨੇ, ਜਿਨ੍ਹਾਂ ਦੇ ਵਿੱਚ ਪਾਣੀ ਦੇ ਥੱਲੇ ਚੱਲਣ ਵਾਲੇ ਜਿਹੜੇ ਉਹ ਡਰੋਨ ਨੇ, ਜਿਨ੍ਹਾਂ ਦੇ ਵਿੱਚ ਅੰਤਰਰਾਸ਼ਟਰੀ ਬੈਲਿਸਟਿਕ ਮਿਜ਼ਾਈਲਸ ਨੇ। ਔਰ ਸਾਫ਼ ਤੌਰ ਤੇ ਉਹ ਕਹਿ ਰਹੇ ਆ ਕਿ ਸਾਡੀਆਂ ਮਿਜ਼ਾਈਲਾਂ ਅਮਰੀਕਾ ਤੱਕ ਪਹੁੰਚ ਸਕਦੀਆਂ, ਏਡੀਆਂ ਵੱਡੀਆਂ ਤੇ ਜ਼ਬਰਦਸਤ ਮਿਜ਼ਾਈਲਾਂ ਸਾਡੇ ਕੋਲ ਆ। ਬੀਜਿੰਗ ਦੇ ਵਿੱਚ ਸਾਰੇ ਕੁਝ ਦੇ ਦੌਰਾਨ ਸਿਕਿਉਰਿਟੀ ਬਹੁਤ ਜ਼ਬਰਦਸਤ ਸੀ। ਉੱਥੋਂ ਦੇ ਰੋਡ ਬੰਦ ਕੀਤੇ ਗਏ, ਕਿਸੇ ਕਿਸਮ ਦਾ ਡਰੋਨ ਨਹੀਂ ਉਡਣ ਦਿੱਤਾ ਉਹਨਾਂ ਨੇ, ਇੱਥੋਂ ਤੱਕ ਕਿ ਲੋਕਾਂ ਨੂੰ ਬਾਹਰ ਖਾਣਾ ਵੀ ਨਹੀਂ ਬਣਾਉਣ ਦਿੱਤਾ ਕਿ ਸਾਡੇ ਆਸਮਾਨ ਸਾਫ਼ ਚਾਹੀਦੇ ਆ। ਜਿਹੜੇ ਐਨਾਲਿਸਟ ਨੇ, ਉਹ ਇਹ ਕਹਿੰਦੇ ਆ ਕਿ ਭਾਵੇਂ ਇਹਨਾਂ ਨੇ ਆਪਣੀ ਮਿਲਟਰੀ ਤਾਕਤ ਬਹੁਤ ਵੱਡੀ ਦਿਖਾਈ ਆ ਤੇ ਮਿਲਟਰੀ ਤਾਕਤ ਦਾ ਇੱਕੋ ਇੱਕ ਮਤਲਬ ਆ ਅਮਰੀਕਾ ਨੂੰ ਇਹ ਚੇਤਾਵਨੀ ਦੇਣਾ ਕਿ ਤੁਸੀਂ ਸਾਨੂੰ ਹੁਣ ਡਰਾ ਧਮਕਾ ਨਹੀਂ ਸਕਦੇ। ਪਰ ਐਕਸਪਰਟ ਇਹ ਵੀ ਮੰਨਦੇ ਆ ਕਿ ਬਹੁਤ ਵੱਡੀ ਡਿਸਪਲੇ ਕੀਤੀ ਆ, ਬਹੁਤ ਵੱਡਾ ਪ੍ਰਦਰਸ਼ਨ ਚੀਨ ਨੇ ਕੀਤਾ, ਪਰ ਬਾਵਜੂਦ ਇਹਦੇ ਚੀਨ ਦੀ ਮਿਲਟਰੀ ਦੇ ਵਿੱਚ ਬਹੁਤ ਵੱਡੀਆਂ ਸਮੱਸਿਆਵਾਂ ਨੇ ਔਰ ਇਹਨਾਂ ਦੇ ਬਹੁਤ ਸਾਰੇ ਜਿਹੜੇ ਜਨਰਲ ਨੇ ਉਹਨਾਂ ਦੀ ਆਰਮੀ ਦੇ, ਉਹਨਾਂ ਨੂੰ ਕਰਪਸ਼ਨ ਕਰਕੇ ਹਟਾਇਆ ਗਿਆ ਤੇ ਔਰ ਜਿਹੜੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਸਾਰੇ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਯੂਐਸ ਇੰਟੈਲੀਜੈਂਸ ਇਸ ਵੇਲੇ ਇਹ ਮੰਨਦੀ ਆ ਕਿ ਸ਼ੀ ਚਾਹੁੰਦੇ ਆ ਕਿ ਜਿਹੜੀ ਇਹਨਾਂ ਦੀ ਮਿਲਟਰੀ ਆ 2027 ਤੱਕ ਇੰਨੀ ਤਿਆਰ ਹੋ ਜਾਵੇ ਕਿ ਤਾਈਵਾਨ ਦੇ ਵਿੱਚ ਇਹ ਇਨਵੇਡ ਕਰ ਸਕਣ, ਕਿਉਂਕਿ ਉਸ ਇਲਾਕੇ ਦੇ ਵਿੱਚ ਤਾਈਵਾਨ ਹੀ ਆ ਜਿਹਦੀ ਦੂਜੇ ਦੇਸ਼ਾਂ ਦੇ ਨਾਲ ਸਾਂਝ ਆ ਜਿਹੜੇ ਚੀਨ ਦੇ ਉਲਟ ਆ। ਸੋ ਚੀਨ ਨਹੀਂ ਚਾਹੁੰਦਾ ਕਿ ਇਹਦੇ ਨੇੜੇ ਉੱਦਾਂ ਦਾ ਕੋਈ ਦੇਸ਼ ਹੋਵੇ ਜਿਹੜਾ ਇਹਦੇ ਉਲਟ ਕਿਸੇ ਨੂੰ ਬਿਲਕੁਲ ਕੋਈ ਮਤਲਬ ਪਨਾਹ ਦੇ ਸਕੇ ਜਾਂ ਉਹਨਾਂ ਦਾ ਸਾਥ ਦੇ ਸਕੇ। ਇਹ ਗੱਲ ਬਿਲਕੁਲ ਉਸ ਤਰ੍ਹਾਂ ਦੀ ਆ ਜਿੱਦਾਂ ਰੂਸ ਦੇ ਮੁੱਢ ਯੂਕਰੇਨ ਆ ਤੇ ਯੂਕਰੇਨ ਦੇ ਪਿੱਛੇ ਸਾਰੇ ਦੀ ਸਾਰੀ ਨਾਟੋ ਆ। ਚੀਨ ਦੇ ਮੁੱਢ ਤਾਈਵਾਨ ਆ ਸਮੁੰਦਰ ਦੇ ਵਿੱਚ ਤੇ ਤਾਈਵਾਨ ਜਿਹੜਾ ਆ ਉਹ ਸਿੱਧਾ ਸਿੱਧਾ ਇਹਨਾਂ ਦੇ ਨਾਲ ਆ। ਤੇ ਹੁਣ 27 ਤੱਕ ਮੰਨਿਆ ਜਾ ਰਿਹਾ ਕਿ ਚੀਨ ਇਦਾਂ ਦੀ ਮਿਲਟਰੀ ਬਣਾਉਣਾ ਚਾਹੁੰਦਾ ਕਿ ਇਹ ਉੱਥੇ ਸਿੱਧਾ ਜਾ ਕੇ ਇਨਵੇਡ ਕਰ ਲਵੇ ਤੇ ਉਹਨੂੰ ਆਪਣੇ ਕਾਬੂ ਵਿੱਚ ਕਰ ਲਵੇ। ਸੋ ਦੂਜਾ ਇਹਦੇ ਨਾਲ ਇਹ ਹੋਇਆ ਕਿ ਸ਼ੀ ਜਿਨਪਿੰਗ ਦੀ ਡੋਮੈਸਟਿਕ ਪਪੂਲੈਰਿਟੀ ਆ ਜਿਹੜੀ ਲੋਕਲ ਚੀਨ ਦੇ ਵਿੱਚ ਲੋਕਪ੍ਰਿਅਤਾ ਆ ਉਹ ਕਾਫੀ ਵਧੀ ਆ। ਜਿਹੜਾ ਇੱਕ ਰਾਸ਼ਟਰੀ ਮਤਲਬ ਇੱਕ ਨੈਸ਼ਨਲਿਜ਼ਮ ਦੀ ਭਾਵਨਾ ਆ ਉਹ ਬਹੁਤ ਵਧੀ ਆ। ਤੇ ਉਹਨਾਂ ਨੇ ਦੱਸਿਆ ਕਿ ਜਿਹੜੇ ਬਾਹਰਲੇ ਦੇਸ਼ ਸੀਗੇ ਚੀਨ ਦਾ ਕਿਸੇ ਵੇਲੇ ਇਹਨੂੰ ਹਿਊਮਿਲੇਟ ਕਰਦੇ ਸੀ ਜਾਂ ਇਹਨੂੰ ਗਲਤ ਮਾੜਾ ਸਮਝਦੇ ਸੀ, ਉਹਦੇ ਖਿਲਾਫ ਇਕੱਠੇ ਨੇ। ਵੱਡੀ ਇੱਕ ਇਹ ਗੱਲ ਮੰਨੀ ਜਾ ਰਹੀ ਆ ਕਿ ਦੁਨੀਆ ਦੀਆਂ ਤਿੰਨ ਵੱਡੀਆਂ ਤਾਕਤਾਂ, ਕਿਸੇ ਵੇਲੇ ਰਸ਼ੀਆ ਦੁਨੀਆ ਦੇ ਵਿੱਚ ਅਮਰੀਕਾ ਦਾ ਮੁਕਾਬਲਾ ਕਰਨ ਦੇ ਲਈ ਨੰਬਰ 1 ਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਆਪਣੇ ਉਹਦਾ ਅੰਦਰ ਦਾ ਸਿਸਟਮ ਹੀ ਇੰਨਾ ਟੁੱਟ ਗਿਆ ਕਿ ਸਾਰੇ ਦਾ ਸਾਰਾ ਤਬਾਹ ਹੋ ਗਿਆ। ਚੀਨ ਦੂਜੇ ਨੰਬਰ ਦੇ ਉੱਤੇ, ਨਾਰਥ ਕੋਰੀਆ ਦਾ ਖਾਸ ਤੌਰ ਦੇ ਉੱਤੇ ਜਿਹੜਾ ਨਿਊਕਲੀਅਰ ਪ੍ਰੋਗਰਾਮ ਆ ਉਹ ਇੱਕ ਵੱਡਾ ਖਤਰਾ ਆ। ਇਹ ਤਿੰਨੋਂ ਦੇਸ਼ਾਂ ਦਾ ਇੱਕ ਥਾਂ ਦੇ ਉੱਤੇ ਇਕੱਠੇ ਹੋ ਕੇ ਤੇ ਸਾਫ਼ ਤੌਰ ਦੇ ਉੱਤੇ ਵੱਡੀ ਪੱਧਰ ਦੇ ਉੱਤੇ ਜਿਹੜੀ ਮਿਲਟਰੀ ਪਰੇਡ ਆ ਉਹਦੇ ਵਿੱਚ ਸ਼ਾਮਲ ਹੋਣਾ ਕਿਤੇ ਨਾ ਕਿਤੇ ਇੱਕ ਸੰਕੇਤ ਅਮਰੀਕਾ ਦੇ ਲਈ ਜਿਹੜਾ ਦੱਸਿਆ ਜਾ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।